ਫਾਜ਼ਿਲਕਾ ਜ਼ਿਲ੍ਹੇ ਦੀਆਂ ਨਹਿਰਾਂ ਵਿੱਚ ਆ ਰਿਹਾ ਪੀਣ ਵਾਲੇ ਗੰਦੇ ਪਾਣੀ ਨੂੰ ਲੈ ਕੇ ਕਿਸਾਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਪੁੱਜਿਆ ਗਿਆ, ਜਿੱਥੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਅਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਵੱਲੋਂ ਗੱਲ ਨਾ ਸੁਣੇ ਜਾਣ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਦਫ਼ਤਰ ਦੇ ਅੰਦਰ ਹੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਦਫ਼ਤਰ ਦੇ ਬਾਹਰ ਪੁੱਜ ਕੇ ਕੈਮਰੇ ਸਾਹਮਣੇ ਆ ਕੇ ਉਹਨਾਂ ਵੱਲੋਂ ਅਗਲੀ ਰਣਨੀਤੀ ਬਾਰੇ ਕੀ ਕੁਝ ਕਿਹਾ ਗਿਆ ਤੇ ਕੀ ਕਰਨ ਜਾ ਰਹੇ ਹਨ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੈਡਮ ਕਹਿੰਦੇ ਪਾਣੀ ਨਾ ਪੀਓ, ਬਿਮਾਰ ਹੋ ਜਾਓਗੇ। ਸਾਡੇ ਦਾ ਸਾਰੇ ਪਰਿਵਾਰ, ਸਾਡਾ ਜ਼ਿਲ੍ਹਾ ਇਹ ਪਾਣੀ ਪੀ ਰਿਹਾ। ਜਦੋਂ ਵਾਟਰ ਬਾਕਸ 'ਚ ਜਾ ਰਿਹਾ, ਮੈਂ ਸਾਹਮਣੇ ਪੀ ਕੇ ਵਿਖਾਨਾ ਤੁਹਾਨੂੰ, ਲਾਈਵ ਭਰ ਕੇ ਲੈ ਲਓ।
ਇਹ ਦੋ ਜ਼ਿਲ੍ਹਿਆਂ ਦੀ ਗੱਲ ਹੈ, ਮੁਕਤਸਰ ਔਰ ਫਾਜ਼ਿਲਕਾ।
ਪਰ ਹਾਲਾਤ ਵੇਖ ਲਓ, ਮੌਕੇ ਦੀ ਡੀਸੀ ਮੈਡਮ ਅੰਦਰ ਵੀਸੀ ਕਰ ਰਹੀ ਹੈ ਤੇ ਲੋਕ ਪਾਣੀ ਲਈ ਤਰਸ ਰਹੇ ਆ। ਇਸ ਕਰਕੇ ਅਸੀਂ ਆ ਜਿਹੜੇ ਮੁਰਦਾਬਾਦ ਦੇ ਨਾਰੇ ਲਾਏ ਆ। ਸਾਡੇ ਸਾਨੂੰ ਹੋਰ ਕੋਈ ਨਹੀਂ ਲੈਣਾ ਦੇਣਾ, ਸਾਨੂੰ ਸਾਫ਼ ਪਾਣੀ ਮੁਹੱਈਆ ਕਰਿਆ ਜਾਵੇ।
ਇਹ ਪਾਣੀ ਲੈ ਕੇ ਕਿੱਥੋਂ ਆਏ ਹੋ ਤੁਸੀਂ?
ਪਾਣੀ ਪੰਜਾਬਾ ਮਾਈਨਰ ਅਬੋਹਰ ਬ੍ਰਾਂਚ ਦੇ ਵਿੱਚੋਂ ਲਾਈਵ ਭਰਿਆ, ਤੁਹਾਨੂੰ ਫੋਟੋ ਭੇਜਤੀ, ਤੁਸੀਂ ਭੇਜ ਸਕਦੇ ਹੋ। ਪਰ ਹਾਲਾਤ ਵੇਖ ਲਓ, ਮੈਡਮ ਕਹਿੰਦੀ ਸਾਡੇ ਕੋਲ ਦਰਖਾਸਤ ਨਹੀਂ ਆਈ। ਕੀ ਅਸੀਂ ਦਰਖਾਸਤਾਂ ਦੇਣੀਆਂ? ਜਦੋਂ ਅਸੀਂ ਦੱਸਾਂਗੇ ਉਦੋਂ ਹੱਲ ਹੋਊਗਾ। ਤੁਹਾਡਾ ਫਰਜ਼ ਨਹੀਂ ਬਣਦਾ? ਤੁਸੀਂ ਕੁਰਸੀਆਂ ਤੇ ਬੈਠੇ ਹੋ, ਜਾ ਕੇ ਉਹਨੂੰ ਸੰਭਾਲੋ ਆਪਦੇ ਪ੍ਰਸ਼ਾਸਨ ਨੂੰ। ਕੀ ਕਰਦੇ ਪਏ ਐਕਸੀਅਨ, ਐਸਡੀਓ ਇਰੀਗੇਸ਼ਨ ਵਿਭਾਗ ਹੈ ਪਿੱਛੋਂ ਗੰਦਾ, ਉਹਨਾਂ ਦਾ ਹੱਕ ਬਣਦਾ ਹੈ ਵੇਖਣ ਦਾ ਵੀ ਗੰਦਾ ਪਾਣੀ ਆ ਰਿਹਾ ਹੈ।
ਜਿੰਨੀ ਵਾਰੀ ਵੀ ਜਿੰਨੀ ਵਾਰੀ ਵੀ ਅਸੀਂ ਇੱਥੇ ਡੀਸੀ ਦਫ਼ਤਰ ਆਏ ਆ, ਕਿਸੇ ਮੁੱਦੇ ਉੱਤੇ ਵੀ ਅਸੀਂ ਆਏ ਆ, ਮੈਡਮ ਸਾਹਿਬ ਦਾ ਇੱਕੋ ਹੀ ਜਵਾਬ ਆ ਸਾਡੇ ਡੀਸੀ ਸਾਹਿਬਾਨ ਦਾ ਵੀ ਮੇਰੀ ਵੀਸੀ ਚੱਲਦੀ ਆ। ਇਹਦਾ ਕੋਈ ਸਾਨੂੰ ਆਮ ਪਬਲਿਕ ਨੂੰ ਮਿਲਣ ਦਾ ਕੋਈ ਟਾਈਮ ਨਹੀਂ।
ਅੱਜ ਅਸੀਂ ਜਿਹੜਾ ਪਾਣੀ ਲਿਆਏ ਸੀ ਨਹਿਰਾਂ ਤੋਂ, ਜਿਹੜਾ ਅਸੀਂ ਪੀ ਰਹੇ ਹਾਂ, ਜਿਹੜਾ ਪਾਣੀ ਬੁੱਢੇ ਨਾਲੇ ਦਾ ਆ ਰਿਹਾ, ਕਾਲਾ ਪਾਣੀ ਆ ਰਿਹਾ। ਇਹਨਾਂ ਨੇ ਏਡੀਸੀ ਜਾਂ ਐਸਡੀਐਮ ਜਿਹੜੇ ਸਾਨੂੰ ਮਿਲੇ ਨੇ, ਇਹਨਾਂ ਨੇ ਪਾਣੀ ਪੀਣ ਤੋਂ ਸਾਫ਼ ਇਨਕਾਰ ਕਰਤਾ ਵੀ ਅਸੀਂ ਇਹ ਪਾਣੀ ਨਹੀਂ ਪੀ ਸਕਦੇ। ਕੀ ਗੱਲ, ਅਸੀਂ ਪੀ ਸਕਨੇ ਆ ਇਹ ਪਾਣੀ? ਇਹ ਜਿਹੜਾ ਪਾਣੀ ਆ ਰਿਹਾ ਇਸ ਟਾਈਮ, ਫਸਲਾਂ ਦਾ ਤਬਾਹ ਹੋਣੀਆਂ ਹੀ ਨੇ, ਨਸਲਾਂ ਨਹੀਂ ਬਚਣੀਆਂ ਬਚਣੀਆਂ। ਇਹ ਕੈਂਸਰ ਵੱਡੀ ਏਰੀਆ 'ਚ ਫੈਲੇਗਾ ਜਿਵੇਂ ਹਾਲਾਤ ਬਣ ਗਏ ਨੇ।
ਪੇਟ ਦਾ ਰੋਗ ਪਾਣੀ ਜਿਹੜਾ ਹੈਗਾ ਸਾਡਾ, ਉੱਥੇ ਸੀਚੇਵਾਲ ਨੇ ਬੁੱਢਾ ਨਾਲਾ ਸਾਫ਼ ਕੀਤਾ, ਭਗਵੰਤ ਮਾਨ ਨੂੰ ਵੀ ਪਤਾ ਇਹਨੇ ਹੀ ਕਰਾਇਆ। ਬੁੱਢੇ ਨਾਲੇ ਦਾ ਪਾਣੀ ਹਰੀਕੇ ਹੈਡ ਤੋਂ ਸਾਡੀਆਂ ਨਹਿਰਾਂ ਚ ਆਉਂਦਾ, ਫਾਜ਼ਿਲਕਾ, ਮੁਕਤਸਰ ਜ਼ਿਲ੍ਹਾ ਸਾਰਾ ਇਹ ਪੀਂਦਾ ਜੀ। ਤੇ ਸਾਡਾ ਪਾਣੀ ਅਸੀਂ ਲਿਆ ਕੇ ਪੀਤਾ। ਪਰਸੋਂ ਸੀਐਮ ਨੇ ਬੁੱਧਵਾਰ ਅਰਨੀ ਵਾਲੇ ਆਉਣਾ। ਅਸੀਂ ਆ ਤੁਹਾਡੇ ਸਾਹਮਣੇ ਪਾਣੀ ਹੈ। ਇਹ ਮੁਲਾਜ਼ਮ ਤੇ ਅਫਸਰ ਬੋਤਲਾਂ ਦਫ਼ਤਰਾਂ ਚੋਂ ਬੰਦ ਕਰਨ ਤੇ ਜਦੋਂ ਸੀਐਮ ਨੇ ਵੀ ਆਉਣਾ, ਉਹ ਵੀ ਕਿਸੇ ਨਲਕੇ ਦਾ ਪਾਣੀ ਪੀ ਲੈ ਤੇ ਆਪੇ ਲੋਕਾਂ ਨੂੰ ਪਾਣੀ ਸ਼ੁੱਧ ਮਿਲ ਜੂਗਾ।
ਠੀਕ ਹੈ, ਐਡਾ ਆਪਣਾ ਜਿੱਥੋਂ ਸਾਰਾ ਆਪਣਾ ਮਾਲਵੇ ਦਾ ਚੈਨਲ ਚੱਲਦਾ, ਉਹ ਸਾਰਾ ਹੀ ਪਾਣੀ ਆ ਰਿਹਾ। ਇਹ ਕੋਈ ਇੱਕ ਨਹਿਰ ਦਾ ਮਸਲਾ ਨਹੀਂ, ਤੇ ਵੱਡੀ ਗੱਲ ਇੱਕ ਹੋਰ ਹੈ, ਜਿਹੜੀ ਸਰਕਾਰ ਨੇ ਇਹ ਇਹਨੇ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਸਾਡੇ ਨਾਲ ਧਰੋਹ ਕਮਾਇਆ।
ਸਾਰੇ ਮਾਲਵੇ ਦਾ ਮਸਲਾ
ਅੱਗੇ ਇਹ ਜਿਹੜਾ ਗੰਦਾ ਪਾਣੀ ਪਿਆਉਂਦੇ ਸੀ, ਇਹਨਾਂ ਤੇ ਫੌਜਦਾਰੀ ਕੇਸ ਹੁੰਦਾ ਸੀ। ਹੁਣ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਜੁਰਮਾਨਾ ਕਰਤਾ ਤੇ ਫੌਜਦਾਰੀ ਕੇਸ ਖਤਮ ਕਰਤਾ। ਮਤਲਬ ਸਾਫ਼ ਹੈ, ਸਿੱਧਾ ਪਾਣੀ ਪਾਓ, ਲੋਕਾਂ ਨੂੰ ਤਬਾਹ ਕਰੋ, ਢੱਠੇ ਖੂਹ 'ਚ ਜਾਣ, ਸਾਨੂੰ ਕੋਈ ਮਤਲਬ ਨਹੀਂ।
ਤੇ ਮਾਰੋ
ਇਹ ਸਰਕਾਰ ਦੀ ਮਨਸ਼ਾ ਹੈ।
ਇਹ ਪਾਣੀ ਪਿੰਡਾਂ 'ਚ ਵੀ ਜਾਂਦਾ ਫਿਰ ਪੀਣ ਵਾਸਤੇ?
ਸਾਰੇ ਮੈਂ ਕਹਿੰਦਾ ਬਾਨਵੇਂ ਵਿਧਾਇਕ ਹੈ, ਬਾਨਵੇਂ ਵਿਧਾਇਕ ਹੈ, ਕੀ ਗੱਲ ਸੁੱਤੇ ਪਏ ਹੈ?
ਸਾਰਾ ਹੀ ਆਹ ਹੀ ਪੀਂਦੇ ਆ।
ਆ ਤਾਂ ਮਿੱਠਾ ਜ਼ਹਿਰ ਹੈ ਵੀ ਲੋਕਾਂ ਨੂੰ ਮਾਰਨ ਲਈ। ਕੀ ਗੱਲ, ਭਗਵੰਤ ਮਾਨ ਰਲ ਗਿਆ ਵੀ ਇਹਨਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ ਖਤਮ ਕਰਦੇ ਆ?
ਅੱਖਾਂ, ਪੇਟ ਸਾਰਾ ਕੁਝ ਖਰਾਬ ਹੋਈ ਜਾਂਦਾ।
ਤੁਸੀਂ ਜਾ ਕੇ ਲਾਈਵ ਬਣਾਓ ਸਰ।
ਹੁਣ ਤੁਹਾਡਾ ਸਟੈਪ ਕੀ ਹੋਏਗਾ?
ਸਾਡਾ ਸਟੈਪ, ਅਸੀਂ ਚਾਰ ਦਿਨ ਦਾ ਅਲਟੀਮੇਟਮ ਦਿੱਤਾ ਹੈ ਨਾ ਉਸ ਤੋਂ ਵੱਡੇ ਪੱਧਰ ਤੇ ਮੈਂ ਲੋਕਾਂ ਨੂੰ ਕਹਾਂਗਾ, ਸ਼ਹਿਰੀ ਲੋਕੋ, ਕੋਈ ਸਾਡਾ ਇਹਦੇ 'ਚ ਨਿੱਜੀ ਮਤਲਬ ਨਹੀਂ ਆ, ਤੁਹਾਡੇ ਲਈ ਆਏ ਆ।
ਆਹ ਆਮ ਲੋਕ ਤੁਹਾਡੇ ਲਈ ਆਏ ਆ, ਸਾਡਾ ਕੋਈ ਨਿੱਜੀ ਮਤਲਬ ਨਹੀਂ। ਆਹ ਪਾਣੀ ਸਾਡੇ ਅਫਸਰ ਸਾਹਿਬਾਨ ਨੇ ਵੀ ਪੀਣਾ, ਸਾਡੇ ਵੀਰ ਜੀ ਆਏ ਨੇ ਡੀਐਸਪੀ ਡੀ ਸਾਹਿਬ, ਇਹਨਾਂ ਨੇ ਵੀ ਇਹੋ ਪਾਣੀ ਪੀਣਾ ਹੈ। ਸਾਡੀਆਂ ਫਸਲਾਂ ਨੂੰ, ਇਹਨਾਂ ਦੀਆਂ ਜ਼ਮੀਨਾਂ ਹੈ, ਸਾਰੀਆਂ ਫਸਲਾਂ ਨੂੰ ਪਾਣੀ ਲੱਗਣਾ ਹੈ।
ਨਹਾਉਣਾ ਵੀ ਇਹਦੇ ਨਾਲ, ਪੀਣਾ ਵੀ।
ਕਿਰਪਾ ਕਰਕੇ ਪਾਣੀ ਸਾਨੂੰ ਸਾਫ਼ ਦਿੱਤਾ ਜਾਵੇ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।